ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ। ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਜੋ ਵੀ ਆ, ਇੱਥੋਂ ਪਸ਼ੂ ਵੇਚ ਚਾਕ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਆਪਣੇ ਸੁਣਾਓ।
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਅਠਾਰਾਂ ਚਾਰ ਪੰਤਾਲੀ।
ਠੀਕ ਹੈ।
ਹਾਂਜੀ।
ਅੱਜ ਤਿੰਨ ਆ ਫਿਰ?
ਅੱਜ ਤਿੰਨ ਵੀਰ ਜੀ ਡੰਗਰ, ਤਿੰਨੇ ਐ ਪੂਰੇ ਟੌਪ ਦੇ ਆ।
ਤਿੰਨੇ ਹੀ ਚੰਗੇ ਦੁੱਧ ਵਾਲੀਆਂ ਹਨ। ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂਆਤ ਆ ਵੱਡੀ ਮੱਝ ਤੋਂ ਕਰ ਲਈ ਹਨਾ?
ਵੱਡੀ ਮੈਂ ਤਾਂ ਕਰ ਲਈ।
ਆਹ ਬੱਚਾ ਜੇ ਦਾ ਕੱਟੀ ਜੇ ਮਗਰ?
ਹਾਂਜੀ, ਨਹੀਂ, ਕੱਟਾ ਜੀ।
ਕੱਟਾ ਹੈ ਮਗਰ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀਰ ਜੀ ਅੱਜ ਹਫ਼ਤੇ ਇੱਕ ਪੂਰੇ ਸੂਈ ਦੇ ਸੱਤਾਂ ਦਿਨਾਂ ਦੀ।
ਅੱਛਾ।
ਇਹ ਥੱਲੇ ਹੁਣ ਕੋਈ ਦੁੱਧ ਹੋਊਗਾ ਤੇਰਾਂ ਚੌਦਾਂ ਕਿਲੋ ਦੁੱਧ ਵੀ ਜੀ। ਥੱਲੇ ਵੱਧ ਹੀ ਤਾਂ ਗਰਮੀ ਦੋ ਚਾਰ ਦਿਨ ਬੜੀ ਪਈ, ਵੰਡ ਵੁੰਡ ਘੱਟ ਪਾਈਦਾ।
ਅੱਛਾ।
ਹਾਂਜੀ।
ਤੇ ਹੁਣ ਚੌਦਾਂ ਲੀਟਰ ਦੇ ਕਰੀਬ ਤਿਆਰ ਹੈ?
ਹੁਣ ਹਾਂ, ਤੇਰਾਂ ਚੌਦਾਂ ਕਿਲੋ ਬਿਲਕੁਲ ਤਿਆਰ।
ਬਿਲਕੁਲ ਤੇਰਾਂ ਚੌਦਾਂ ਲੀਟਰ ਜਿਹੜਾ ਤਿਆਰ ਹੈ।
ਹਾਂਜੀ।
ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀ ਜੀ ਸਤਾਰਾਂ ਅਠਾਰਾਂ ਕਿਲੋ ਮੈਂ ਚਵਾਊਗੀ, ਹਲੇ ਮੈਂ ਮੈਲੇ ਤੇ ਨਹੀਂ ਆਈ।
ਠੀਕ ਹੈ।
ਹਾਂਜੀ।
ਅਜੇ ਇੱਕ ਹਫਤਾ ਹੋਇਆ ਵਾ ਸੂਈ ਨੂੰ। ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ ਆਪਾਂ, ਮਿਲਕ ਵੀ ਚੰਗੀ ਮੋਟੀ ਗਾਵਾਂ ਵਰਗੀ ਲੱਗੀ ਹੈ। ਇਹ ਆ ਵੀ ਗਰਮੀ ਗੁਰਮੀ ਹੁਣ ਪਿੱਛੇ ਗਏ ਦੋ ਚਾਰ ਦਿਨ ਕਾਫੀ ਪਈ ਆ। ਵੰਡ ਵੁੰਡ ਸਾਰੇ ਵੀਰਾਂ ਨੇ ਘੱਟ ਪਾਏ ਆ, ਭਾਵੇਂ ਘਰਾਂ 'ਚ ਪਸ਼ੂ ਰੱਖੇ ਆ ਤੇ ਭਾਵੇਂ ਵਪਾਰ ਲੈਣ ਵਾਲੇ ਆ। ਤੇ ਬਾਕੀ ਉਤਰ ਇਹ ਆ ਵੀ ਕੱਦ ਕਾਠ ਚੰਗੇ ਦੀ ਆ, ਵੱਡੀਆਂ ਮੱਝਾਂ 'ਚ ਆ ਪੂਰੀ ਜਿਹੜੀ। ਅੱਜ ਲੈ ਆਇਓ ਜੀ। ਬਾਕੀ ਇਹ ਆ ਵੀ ਚਲੋ ਅੱਜ ਮੌਸਮ ਠੰਡਾ ਹੋਇਆ ਵਾ, ਅੱਜ ਸਵੇਰ ਦਾ ਮੀਂਹ ਜਿਹੜਾ ਪੈਣ ਦਿਆ ਵਾ।
ਰੋਜ਼ ਵੀਰ ਜੀ ਮੀਂਹ ਤੇ ਪੈ ਜਾਂਦਾ, ਹੁਣ ਦੋ ਤਿੰਨ ਦਿਨ ਹੋ ਗਏ ਰੋਜ਼ ਮੀਂਹ ਪੈ ਜਾਂਦਾ।
ਆ ਦੇਖ ਸਕਦੇ ਹਵਾਨੇ ਦਾ ਲਾਗੇ ਤਾਂ। ਬਾਕੀ ਚਲੋ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ। ਤੇ ਬਾਕੀ ਬੇਨਤੀ ਇੱਕ ਹੋਰ ਕਰਨੀ ਸੀ, ਹੁਣ ਜਿਹੜਾ ਵਾ ਆਪਣੇ ਮੰਡੀ ਜਿਹੜੀ ਆ ਅੰਮ੍ਰਿਤਸਰ 'ਚ ਲੱਗਿਆ ਕਰਨੀ ਵੱਲਾ ਮੰਡੀ, ਹਰ ਬਾਰਾਂ ਤਰੀਕ ਤੇ ਛੱਬੀ ਤਰੀਕ ਨੂੰ ਇਹੋ ਜਿਹੇ ਚੰਗੇ ਪਸ਼ੂ ਜਿਹੜਾ ਵਾ ਮੰਡੀ 'ਚ ਪਹੁੰਚਿਆ ਕਰਨੇ ਆ। ਤੇ ਜਿੰਨਾ ਵੀਰਾਂ ਨੇ ਖਰੀਦਣੇ ਆ ਉਹ ਵੀ ਆਓ, ਤੇ ਜਿੰਨਾ ਵੀਰਾਂ ਨੇ ਵੇਚਣੇ ਆ ਉਹ ਵੀ ਆਓ। ਹਰ ਤਰੀ ਹਰ ਮਹੀਨੇ ਦੀ ਬਾਰਾਂ ਤੇ ਛੱਬੀ ਤਰੀਕ ਨੂੰ ਅੰਮ੍ਰਿਤਸਰ ਵੱਲਾ ਮੰਡੀ ਜਿੱਥੇ ਲੱਗਦੀ ਆ, ਉੱਥੇ ਜਿਹੜੇ ਸੱਜਰ ਪਸ਼ੂਆਂ ਦੀ ਮੰਡੀ ਜਿਹੜੀ ਲੱਗਿਆ ਕਰਨੀ ਆ। ਤੇ ਰੇਟ ਹੁਣ ਜਿਹੜਾ ਇਹਦਾ ਤੁਹਾਨੂੰ ਦੱਸ ਦਈਏ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਡੇਢ ਕਰ ਲਈ,
ਕਰ ਦੋ ਮਾਨਤਾ ਨਾ,
ਛਡਾ ਲਓ ਆਪੇ ਦਿਨ,
ਆਪ ਹੀ ਕਰ ਦੋਗੇ?
ਆਪੇ ਛਡਾ ਲਓ।
ਕਿੰਨੇ ਦੀ ਦੇ ਦਈਏ?
ਦੱਸ ਦਿਓ ਆਪੇ।
ਆਪ ਹੀ ਕਰ ਦੋ ਨਾ।
ਇੱਕ ਪੰਤਾਲੀ ਦੇ ਦੀ।
ਹੋਰ ਆਉਂਦੀ ਹੈ ਥੱਲੇ।
ਦੱਸ ਦਿਓ ਹੁਣ ਤੁਸੀਂ ਆਪੇ।
ਪੂਰੇ ਇੱਕ ਚਾਲੀ ਦੀ।
ਦੇ ਦਾਂਗੇ ਵੀਰ ਜੀ।
ਠੀਕ ਹੈ।
ਹਾਂਜੀ, ਛੋਟ ਛੱਪਾ ਕਰ ਦਾਂਗੇ ਵੀਰ ਭਰਾ ਫੋਨ ਲਾ।
ਤੇ ਬਾਕੀ ਆਪਾਂ ਦੇਖ ਸਕਦੇ ਪੂਰੇ ਸਮਰਵੀਰ ਦੇ ਜਿ- ਜਿੱਡੇ ਪੂਰੇ ਉਹਦੇ ਬਰਾਬਰ ਹੀ ਆਉਂਦੀ ਆ।
ਕੱਦ ਵੇਖ ਲਓ ਵੀਰ ਜੀ ਕਿੱਡਾ ਮੈਂ ਦਾ। ਹਾਂਜੀ
ਠੀਕ ਹੈ ਜੀ।
ਹਾਂਜੀ,
ਤੇ ਇੱਕ ਲੱਖ ਤੇ ਚਾਲੀ ਹਜ਼ਾਰ ਚੋਂ ਜਿਹੜਾ ਮਾਨਤਾਨ ਮੌਕੇ ਤੇ ਚਲੋ ਹੋ ਜਾਊਗਾ।
ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਸੂਈ ਸਵਾਈ ਹੈ ਦੁੱਧ ਦੀ ਆਪਣੀ ਚਵਾਈ ਕਰਕੇ ਖੜੋ। ਤੇ ਆ ਵੀ ਤਾਜੀ ਸੂਈ ਜਾਪਦੀ ਜੇ।
ਇਹ ਵੀ ਜੇ ਤੀਜੇ ਦਿਨ ਦੀ ਮੈਂ ਸੂਈ ਜੇ।
ਅੱਛਾ, ਸਾਫ਼ ਕਰਤੀ ਆ।
ਹਾਂਜੀ, ਹਾਂ ਵੀਰ ਜੀ, ਸਾਫ਼ ਕਰਤੀ ਜੇ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂਜੀ, ਇਹ ਵੀ ਜੀ ਦਸ ਗਿਆਰਾਂ ਕਿਲੋ ਤੋਂ ਚੱਲੀ ਜੇ ਮੈਂ।
ਅੱਛਾ, ਕਿੰਨ ਅੱਛਾ, ਚੌਦਾਂ ਪੰਦਰਾਂ ਲੀਟਰ ਭਰੀ ਜਾਊਗੀ ਇਹ ਵੀ।
ਹਾਂਜੀ, ਦੁੱਧ ਚੌਦਾਂ ਪੰਦਰਾਂ ਕਿਲੋ ਕੱਢੂਗੀ। ਹਾਂਜੀ,
ਤੋਰ ਦੋ ਫਿਰ ਇਹਨਾਂ ਨੂੰ। ਇਹਦੇ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਵੀ ਕੱਟਾ ਹੀ ਹੈ, ਬਿਲਕੁਲ ਕੂਲਾ ਹੀ ਬੱਚਾ ਇਹਦਾ ਵੀ। ਇਹਦੇ ਕੱਦ ਕਾਠ ਇਹਦਾ ਵੀ ਚੰਗਾ ਤੇ ਬਿਲਕੁਲ ਛੋਟਾ ਸਿੰਗ ਆ, ਬਰੀਕ ਸਿੰਗ ਦੀ ਆ। ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰ ਜੀ ਇਹਦਾ ਦੂਸਰਾ ਸੂਆ।
ਇਹਦਾ ਦੂਸਰਾ ਸੂਆ ਹੈ। ਬਾਕੀ ਜੰਮੀ ਪਲੀ ਇਹ ਵੀ ਚੰਗੀ ਆ। ਲੈ ਜਾਓ ਇਹਨੂੰ ਸਿੱਧੀ ਤੌਰ ਤੇ ਇੱਕ ਵਾਰੀ। ਬਾਕੀ ਤਾਜੀ ਸੂਈ ਆ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਜਾਨ ਚ ਆ ਪੂਰੀ ਮੱਝ। ਆਹ ਦੇਖ ਸਕਦੇ ਥੱਲੇ ਇੱਕ ਵਾਰੀ। ਅੱਜ ਲੈ ਆਓ ਜੀ। ਹੁਣ ਇਹਨੇ ਬੱਚੇ ਵੱਲ ਨੂੰ ਥੋੜਾ ਜਿਹਾ ਭੱਜਣਾ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੇ ਇੱਕ ਵਾਰੀ ਥਣ ਵੀ ਦਿਖਾਈਏ।
ਚਵਾਚੂ ਵੀਰ ਜੀ ਦੋ ਮਹੀਨੇ ਨੂੰ ਬੜਾ ਖਰਾ ਲੱਗਾ।
ਤੇ ਹੱਥਾਂ ਨਾਲ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਹੈ। ਮਿਲਕ ਮੇਨ ਵੀ ਚੰਗੀ ਮੋਟੀ ਲੱਗੀ ਆ। ਤੇ ਇਹ ਆ ਵੀ ਜੰਮੀਆਂ ਪਲੀਆਂ ਮੱਝਾਂ ਦੋਵੇਂ ਚੰਗੀਆਂ ਪੂਰੀਆਂ ਵਾ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਹੁਣ ਵੀਰ ਜੀ ਇਹਦਾ ਕਰ ਲਈਏ ਇੱਕ ਪੈਂਤੀ,
ਕਰ ਦੋ ਮਾਨਤਾ ਨੇ ਇੱਕ ਪੈਂਤੀ ਦੇ।
ਇੱਕ ਤੀਹ ਦੀ ਦੇ ਦਈਏ।
ਅੱਛਾ, ਹੋਰ ਆਉਣ ਦੋ ਥੱਲੇ।
ਹਾਂਜੀ, ਡਾਲੋ ਆਪੇ।
ਪੰਜੀ ਦੀ ਦੇ ਦਈਏ ਕਿ ਹੋਰ ਕਰ ਦਈਏ?
ਦੇ ਦਾਂਗੇ ਵੀਰ ਜੀ, ਛੋਟ ਛੱਪਾ ਕਰ ਦਾਂਗੇ। ਕਰ ਦੋ ਪੂਰੇ ਵੀਹ ਦੀ ਵੀਰ ਜੀ ਮੈਂ ਦੇ ਦਾਂਗੇ, ਤੇ ਛੋਟ ਛੱਪਾ ਵਿੱਚੋਂ ਕਰ ਦਾਂਗੇ ਆਪਦੀ ਮਰਜ਼ੀ ਦਾ।
ਬਾਈ ਦੀ ਦੇ ਦਈਏ। ਅੱਛਾ, ਪੂਰੇ ਵੀਹ ਦੀ। ਇੱਕ ਲੱਖ ਤੇ ਵੀਹ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ। ਤੇ ਬਾਕੀ ਆ ਹਵਾਨਾ ਇਹਦਾ ਮਗਰੋਂ ਇੱਕ ਵਾਰੀ ਦੇਖ ਸਕਦੇ ਜੇ। ਤੇ ਆਹ ਬੱਚਾ ਜੇ ਇਹਦਾ, ਤੇ ਬਾਕੀ ਮਿਲਕ ਵੇਨ ਵੀ ਚੰਗੀ ਦਿਖਣ ਦੀ ਦੂਰੋਂ। ਤੇ ਹੁਣ ਇੱਕ ਆ ਗਾਂ ਜਿਹੜੀ,
ਗਾਂ ਵਿੱਚ ਦਸਾਂ ਬਾਰਾਂ ਦਿਨਾਂ ਦੀ ਸੂਈ ਜੇ।
ਅੱਛਾ, ਦਸ ਬਾਰਾਂ ਦਿਨਾਂ ਦੀ ਸੂਈ ਹੈ।
ਹਾਂਜੀ, ਗਾਂ ਥੱਲੇ ਦੁੱਧ ਉਹ ਸੋਲਾਂ ਸਤਾਰਾਂ ਕਿਲੋ ਜਿਹੜਾ ਚਵਾਵਾਂ।
ਦੁੱਧ ਇਹਦੇ ਕੋਲ ਤਿਆਰ ਸੋਲਾਂ ਸਤਾਰਾਂ ਲੀਟਰ।
ਹਾਂਜੀ, ਬਿਲਕੁਲ ਤਿਆਰ ਜੀ।
ਤੇ ਬੱਚਾ ਇਹਦਾ ਇਹਦੇ ਮਗਰ ਬੱਚਾ ਹੈ, ਉਹ ਵੀ ਤੁਹਾਨੂੰ ਹੁਣੇ ਦਿਖਾ ਦਿੰਦੇ, ਲੈ ਜਾਓ।
ਬੱਚਾ ਵੀ ਜੀ ਵੱਛਾ ਜੀ ਇਹਦਾ।
ਬਾਕੀ ਚਲੋ ਰੰਗ ਰੂਪ ਦੀ ਇਹ ਵੀ ਚੰਗੀ ਸੋਹਣੀ ਆ। ਤੇ ਐ ਕਰੀ ਇਸ ਤਰ੍ਹਾਂ ਵੀ ਦੇਖ ਸਕਦੇ ਜੇ। ਇਹ ਆ ਵੀ ਚਲੋ ਰੰਗ ਰੂਪ ਚੰਗਾ ਆ। ਤੇ ਥਾਣੇ ਤੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਚੰਗੇ ਗੈਪ ਤੇ ਆ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ, ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਵੀਰ ਜੀ ਪੈਂਹਠ ਕਰ ਲਈਏ ਮੁੱਲ।
ਕੀ ਕਰਦੀ ਮਾਨਤਾ ਹੋਰ?
ਕਰ ਦਾਂਗੇ ਵੀਰ ਜੀ, ਇਹਦਾ ਹਜ਼ਾਰ ਖੰਡ ਛੋੜ ਹੀ ਹੋਣੀ।
ਇਹ ਉਤਰਾ ਦੁੱਧ ਕਿੰਨਾ ਕੁ ਭਰੀ ਜਾਊਗੀ?
ਦੁੱਧ ਵੀਰ ਜੀ ਇਹ ਵੀਹਾਂ ਤੋਂ ਬਾਹਰ ਹੀ ਜਾਊਗੀ।
ਠੀਕ ਹੈ ਜੀ।
ਹਾਂਜੀ।
ਤੇ ਬੱਚਾ ਇਹਦਾ ਕਿੱਥੇ ਜੇ?
ਇਹਦਾ ਵੀਰ ਜੀ ਵੱਛਾ ਜੇ ਉੱਧਰ ਬੈਠੇ।
ਇੱਧਰ ਬੱਚਾ ਇਹਦਾ ਬੱਚਾ, ਆਹ ਬੱਚਾ ਜੇ ਇਹਦਾ। ਤੇ ਬਾਕੀ ਇੱਥੇ ਆਓ ਤੇ ਸਾਰੀਆਂ ਸੂਈਆਂ ਸਵਾਈਆਂ ਵਾ, ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਸੂਏ ਸਵਾਏ ਵੀਰ ਜੀ ਡੰਗਰ ਤਸੱਲੀ ਕਰਕੇ। ਹਾਂਜੀ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ।